ਪੰਜਾਬ ਦੇ ਕਿਸਾਨਾਂ ਨੂੰ ਫਸਲ ਖਰਾਬ ਹੋਣ ਤੇ ਵੀਹ ਹਜ਼ਾਰ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇਗਾ। ਜਿਹੜੇ ਕਿਸਾਨਾਂ ਦੀ ਹੜ੍ਹਾਂ ਵਿੱਚ ਫਸਲ ਖਰਾਬ ਹੋਈ ਹੈ, ਭਗਵੰਤ ਸਿੰਘ ਮਾਨ ਕਹਿੰਦੇ ਕਿ ਉਹਨਾਂ ਨੂੰ ਵੀਹ ਹਜ਼ਾਰ ਰੁਪਏ ਮੁਆਵਜ਼ਾ ਦਿੱਤਾ ਜਾਵੇਗਾ ਪਰ ਏਕੜ ਦਾ। ਪਰ ਇਹ ਗੱਲ ਸਿਰਫ ਮੀਡੀਆ ਦੇ ਉੱਤੇ ਆਈ ਹੈ, ਇਹ ਗੱਲ ਸਿਰਫ ਮੁੱਖ ਮੰਤਰੀ ਨੇ ਬੋਲੀ ਹੈ ਤੇ ਆਮ ਆਦਮੀ ਪਾਰਟੀ ਨੇ ਵੱਡੇ ਵੱਡੇ ਪੋਸਟਰ ਬਣਾ ਕੇ ਸ਼ੇਅਰ ਕੀਤੀ ਹੈ। ਪਰ ਅਸਲ ਦੇ ਵਿੱਚ ਇਹਦੇ ਵਿੱਚ ਵੀ ਸਰਕਾਰ ਇਹ ਘੁੰਡੀ ਰੱਖ ਗਈ ਹੈ, ਕਿਉਂਕਿ ਮੁੱਖ ਮੰਤਰੀ ਦੇ ਬੋਲਣ ਦਾ ਕੋਈ ਮਤਲਬ ਨਹੀਂ ਹੁੰਦਾ ਜਿੰਨਾ ਚਿਰ ਨੋਟੀਫਿਕੇਸ਼ਨ ਦੇ ਵਿੱਚ ਉਹ ਗੱਲ ਨਾ ਆਵੇ। ਸਰਕਾਰ ਨੇ ਜਿਹੜਾ ਇਸ ਸੰਬੰਧੀ ਨੋਟੀਫਿਕੇਸ਼ਨ ਜਾਰੀ ਕੀਤਾ ਹੈ, ਉਹਦੇ ਵਿੱਚ ਇਹ ਘੁੰਡੀ ਰੱਖ ਗਈ ਹੈ ਕਿ ਜਿਨ੍ਹਾਂ ਕਿਸਾਨਾਂ ਦਾ ਛੱਬੀ ਪਰਸੈਂਟ ਤੋਂ ਲੈ ਕੇ ਪਝੱਤਰ ਪਰਸੈਂਟ ਤੱਕ ਨੁਕਸਾਨ ਹੋਵੇਗਾ, ਉਹਨਾਂ ਨੂੰ ਸਿਰਫ ਦਸ ਹਜ਼ਾਰ ਰੁਪਇਆ ਪ੍ਰਤੀ ਏਕੜ ਮਿਲੇਗਾ, ਦਸ ਹਜ਼ਾਰ ਰੁਪਇਆ ਪ੍ਰਤੀ ਏਕੜ ਮਿਲੇਗਾ, ਤੇ ਜਿਹਦਾ ਛਿਹੱਤਰ ਤੋਂ ਲੈ ਕੇ ਸੌ ਪਰਸੈਂਟ ਹੋਇਆ ਉਹਨੂੰ ਵੀਹ ਹਜ਼ਾਰ ਰੁਪਇਆ ਪ੍ਰਤੀ ਏਕੜ। ਤਾਂ ਹੁਣ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਜਿਹੜੇ ਪ੍ਰਚਾਰ ਇਹ ਕੀਤਾ ਜਾ ਰਿਹਾ ਕਿ ਵੀਹ ਹਜ਼ਾਰ ਕਿੱਲਾ ਮਾਨ ਸਰਕਾਰ ਖੜ ਗਈ ਕਿਸਾਨਾਂ ਦੇ ਨਾਲ, ਮਾਨ ਸਰਕਾਰ ਨੇ ਕਰਤਾ ਐਲਾਨ, ਪਰ ਅਸਲ ਦੇ ਵਿੱਚ ਇੱਕ ਹੋਰ ਨਾਲ ਘੁੰਡੀ ਹੈ ਕਿ ਜਿਹਦਾ ਛਿਹੱਤਰ ਪਰਸੈਂਟ ਤੋਂ ਘੱਟ ਨੁਕਸਾਨ ਹੋਇਆ ਉਹਨੂੰ ਸਿਰਫ ਦਸ ਹਜ਼ਾਰ ਮਿਲਣਾ ਹੈ। ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਜਿਨ੍ਹਾਂ ਕਿਸਾਨਾਂ ਦੇ ਖੇਤਾਂ 'ਚ ਪਾਣੀ ਆਇਆ, ਠੀਕ ਹੈ, ਜਿਨ੍ਹਾਂ ਦੇ ਰੇਤਾ ਆਇਆ ਉਹਨਾਂ ਦੀ ਤਾਂ ਫਸਲ ਦੱਬੀ ਗਈ, ਪਰ ਜਿਨ੍ਹਾਂ ਦੇ ਕੇਵਲ ਪਾਣੀ ਆਇਆ, ਪਾਣੀ ਫਸਲ ਤੋਂ ਚਾਰ ਚਾਰ ਫੁੱਟ ਉੱਚਾ ਸੀ, ਜਦੋਂ ਸੁੱਕਿਆ ਹੋ ਸੁੱਕੇਗਾ, ਪਾਣੀ ਘਟ ਰਿਹਾ, ਤਾਂ ਉਹਨਾਂ ਦੀ ਫਸਲ ਜ਼ਰੂਰ ਬਾਹਰ ਆ ਰਹੀ ਹੈ। ਉਹ ਦੇਖਣ 'ਚ ਇਹ ਲੱਗੇਗਾ ਕਿ ਨੁਕਸਾਨ ਘੱਟ ਹੋਇਆ, ਪਰ ਝੋਨਾ ਬਿਲਕੁਲ ਥੋਥਾ ਹੋ ਜਾਵੇਗਾ, ਜਿਹੜੇ ਚੌਲ ਆ ਬਿਲਕੁਲ ਖਤਮ ਹੋ ਜਾਵੇਗਾ। ਪਰ ਉਹ ਜਦੋਂ ਲਿਸਟ 'ਚ ਪਵੇਗਾ, ਕੀ ਇਹ ਗੱਲ ਦਾ ਯਕੀਨ ਦਿਵਾਉਂਦੇ ਆ ਕਿ ਉਹ ਗਿਰਦਾਵਰੀ ਸਹੀ ਹੋਵੇਗੀ? ਪਰ ਬਹੁਤੇ ਲੋਕਾਂ ਦੀ ਗੱਲ ਇਹ ਹੈ ਕਿ ਸੋਸ਼ਲ ਮੀਡੀਆ ਤੇ ਵੀ ਗੱਲ ਇਹ ਚੱਲ ਰਹੀ ਹੈ, ਕੁਝ ਜਿਹੜੇ ਆ ਕਿਸਾਨ ਆਗੂ ਆ ਉਹ ਵੀ ਇਹ ਗੱਲ ਕਹਿ ਰਹੇ ਆ ਕਿ ਬਹੁਤੇ ਕਿਸਾਨਾਂ ਨੂੰ ਉਹ ਛਿਹੱਤਰ ਪਰਸੈਂਟ ਤੋਂ ਘੱਟ ਦੀ ਕੈਟਾਗਰੀ ਵਿੱਚ ਰੱਖਿਆ ਜਾਵੇਗਾ। ਪਚਾਨਵੇਂ ਪਰਸੈਂਟ ਕਿਸਾਨਾਂ ਨੂੰ ਕਿਸਾਨ ਆਗੂ ਕਹਿੰਦੇ ਕਿ ਛਿਹੱਤਰ ਪਰਸੈਂਟ ਤੋਂ ਘੱਟ ਦੀ ਕੈਟਾਗਰੀ ਦੇ ਵਿੱਚ ਰੱਖਿਆ ਜਾਵੇਗਾ, ਜਿਹਦੇ ਕਰਕੇ ਕਿਸਾਨਾਂ ਦਾ ਵੱਡਾ ਨੁਕਸਾਨ ਹੋਵੇਗਾ, ਕਿਉਂਕਿ ਵੀਹ ਹਜ਼ਾਰ ਰੁਪਏ ਵਾਲਾ ਮੁਆਵਜ਼ਾ ਸਿਰਫ ਛਿਹੱਤਰ ਤੋਂ ਲੈ ਕੇ ਸੌ ਪਰਸੈਂਟ ਵਾਲੇ ਕਿਸਾਨਾਂ ਨੂੰ ਮਿਲਣਾ ਹੈ, ਪਰ ਦਸ ਹਜ਼ਾਰ ਵਾਲਾ ਮੁਆਵਜ਼ਾ ਪੱਚੀ ਤੋਂ ਲੈ ਕੇ ਪਝੱਤਰ ਪਰਸੈਂਟ ਵਾਲਿਆਂ ਨੂੰ ਮਿਲਣਾ ਹੈ, ਜਿਹਦੇ ਕਾਰਨ ਬਹੁ ਗਿਣਤੀ ਦੇ ਵਿੱਚ ਜਿਹੜਾ ਝੋਨਾ, ਜਿਹੜੀ ਫਸਲ ਆ, ਉਹ ਪਝੱਤਰ ਪਰਸੈਂਟ ਦੇ ਵਿੱਚ ਹੀ ਆ ਜਾਵੇਗੀ, ਜਿਹਦੇ ਕਰਕੇ ਕਿਸਾਨਾਂ ਨਾਲ ਜਿਹੜਾ ਗੱਲ ਕੀਤੀ ਹੈ ਸਰਕਾਰ ਨੇ, ਉਹਦੇ ਵਿੱਚ ਧੋਖਾ ਹੁੰਦਾ ਜਾਪਦਾ ਹੈ। ਕਿਉਂਕਿ ਲੋਕਾਂ ਨੇ ਪਹਿਲਾਂ ਵੀ ਤੇਈ ਦੇ ਵਿੱਚ ਵੀ ਇਹ ਦੇਖਿਆ ਕਿ ਸਤਾਹਠ ਸੌ ਰੁਪਏ ਮੁਆਵਜ਼ਾ ਆਇਆ ਸੀ, ਬਾਕੀ ਕੁਝ ਵੀ ਨਹੀਂ ਆਇਆ। ਪਰ ਇਸ ਵਾਰ ਤਾਂ ਸਤਾਹਠ ਸੌ ਤੋਂ ਦਸ ਹਜ਼ਾਰ ਜ਼ਰੂਰ ਕਰ ਦਿੱਤਾ ਗਿਆ, ਪਰ ਦਸ ਹਜ਼ਾਰ ਪ੍ਰਚਾਰਿਆ ਵੀਹ ਹਜ਼ਾਰ ਜਾ ਰਿਹਾ। ਤੇ ਇੱਕ ਹੋਰ ਇੱਥੇ ਗੱਲ ਹੈ ਕਿ ਸਰਕਾਰ ਨੇ ਜਿਸ ਦਾ ਖੇਤ ਉਸ ਦੀ ਰੇਤ ਦੀ ਗੱਲ ਆਖੀ ਹੈ, ਤਾਂ ਉਹਦੇ ਉੱਤੇ ਵੀ ਜਿਹੜੇ ਆ ਅਧਿਕਾਰੀ ਬਿਠਾ ਦਿੱਤੇ ਹੈ ਕਿ ਨਿਗਾਹ ਰੱਖਣਗੇ ਕਿ ਕਈ ਕਿਸਾਨ ਉਸ ਤੋਂ ਜਿੰਨੀ ਉਹ ਮਾਪਦੰਡ ਦੇਣਗੇ ਉਸ ਤੋਂ ਡੂੰਘਾ ਤਾਂ ਨਹੀਂ ਪੱਟਦਾ। ਇਸ ਤਰੀਕੇ ਨਾਲ ਕਈ ਤਰੀਕਿਆਂ ਦੀਆਂ ਘੁੰਡੀਆਂ ਜ਼ਰੂਰ ਸਾਹਮਣੇ ਆ ਰਹੀਆਂ। ਪਸ਼ੂ ਧਨ ਨੂੰ ਲੈ ਕੇ ਵੀ ਸੈਂਤੀ ਹਜ਼ਾਰ ਪੰਜ ਸੌ ਰੁਪਇਆ ਮਾਨ ਸਰਕਾਰ ਨੇ ਆਖਿਆ ਕਿ ਸੈਂਤੀ ਹਜ਼ਾਰ ਪੰਜ ਸੌ ਰੁਪਇਆ ਦਿੱਤਾ ਜਾਊਗਾ ਇੱਕ ਮੱਝ ਗਾਂ ਦਾ, ਉਹ ਵੀ ਤਿੰਨ ਤੋਂ ਵੱਧ ਕਿ ਜਿਹੜੀਆਂ ਮ- ਮ- ਮੱਝਾਂ ਜਾਂ ਗਾਵਾਂ ਜੇਕਰ ਪ੍ਰਭਾਵਿਤ ਹੁੰਦੀਆਂ ਤਿੰਨ ਤੋਂ ਵੱਧ ਕਿਸੇ ਵਿਅਕਤੀ ਦੀਆਂ, ਤਾਂ ਉਹਨਾਂ ਨੂੰ ਨਹੀਂ ਦਿੱਤਾ ਜਾਵੇਗਾ। ਬੱਕਰੀ ਦਾ, ਕਿਉਂਕਿ ਬੱਕਰੀ ਤੇ ਮੁਰਗੀ ਲਈ ਮਾਨ ਸਰਕਾਰ ਮਸ਼ਹੂਰ ਹੈ, ਬੱਕਰੀ ਦਾ ਚਾਰ ਹਜ਼ਾਰ ਰੁਪਇਆ ਦਿੱਤਾ ਜਾਵੇਗਾ। ਤੇ ਉਸ ਤੋਂ ਅੱਗੇ ਬੱਕਰੀਆਂ ਤੀਹ ਤੋਂ ਜ਼ਿਆਦਾ ਤੀਹ ਤੋਂ ਜ਼ਿਆਦਾ ਬੱਕਰੀਆਂ ਦਾ ਮੁਆਵਜ਼ਾ ਨਹੀਂ ਮਿਲੇਗਾ ਤੇ ਤਿੰਨ ਤੋਂ ਜ਼ਿਆਦਾ ਮੱਝਾਂ ਗਾਵਾਂ ਦਾ ਮੁਆਵਜ਼ਾ ਨਹੀਂ ਮਿਲੇਗਾ। ਇਸ ਤਰੀਕੇ ਦੇ ਨਾਲ ਕਈ ਚੀਜ਼ਾਂ ਹੁਣ ਸਾਹਮਣੇ ਆ ਰਹੀਆਂ। ਪ੍ਰਚਾਰਿਆ ਮੁਆਵਜ਼ੇ ਨੂੰ ਲੈ ਕੇ, ਕਿਸਾਨਾਂ ਦੀ ਖੇਤੀ ਦੀ ਜੋ ਫਸਲ ਖਰਾਬ ਹੋਈ ਉਹਦੇ ਮੁਆਵਜ਼ੇ ਨੂੰ ਲੈ ਕੇ ਇਹ ਜਾ ਰਿਹਾ ਕਿ ਵੀਹ ਹਜ਼ਾਰ। ਆਮ ਆਦਮੀ ਪਾਰਟੀ ਦੀ ਜਿਹੜਾ ਨੈਸ਼ਨਲ ਪੇਜ ਆ ਉਹਦੇ ਤੇ ਵੀ ਵੀਹ ਹਜ਼ਾਰ ਮੁਆਵਜ਼ੇ ਦਾ ਪੋਸਟਰ ਪਾਇਆ ਜਾ ਰਿਹਾ, ਤਾਂ ਕਿ ਦੂਜੇ ਸੂਬਿਆਂ ਦੇ ਕਿਸਾਨਾਂ ਨੂੰ ਇਹ ਲੱਗੇ ਕਿ ਮਾਨ ਸਰਕਾਰ ਨੇ ਸਾਰਿਆਂ ਨੂੰ ਵੀਹ ਵੀਹ ਹਜ਼ਾਰ ਦਿੱਤਾ। ਪਰ ਅਸਲ ਦੇ ਵਿੱਚ ਇੱਕ ਦਸ ਹਜ਼ਾਰ ਵਾਲਾ ਕਲੌਜ਼ ਵੀ ਹੈ, ਜਿਹੜਾ ਕਿ ਤੁਹਾਡੀ ਸਕਰੀਨ ਦੇ ਉੱਤੇ ਹੈ, ਕਿ ਦਸ ਹਜ਼ਾਰ ਰੁਪਇਆ ਛਿਹੱਤਰ ਪਰਸੈਂਟ ਤੱਕ ਜਿਹਦਾ ਨੁਕਸਾਨ ਹੋਇਆ ਉਹਨੂੰ ਦਿੱਤਾ ਜਾਵੇਗਾ। ਤੇ ਇੱਕ ਹੋਰ ਹੈ ਕਿ ਇੱਕ ਇੱਕ ਕਾਲਮ ਇਹਦੇ ਵਿੱਚ ਹੀ ਹੋਰ ਹੈ ਚਾਰ ਨੰਬਰ ਦੇ ਉੱਤੇ, ਜਿਹਦੇ 'ਚ ਇਹ ਲਿਖਿਆ ਗਿਆ ਹੈ ਕਿ ਜਿਹੜੇ ਪਿੰਡ ਦਾ, ਜਿਹੜੇ ਧੁੱਸੀ ਦੇ ਨੇੜੇ ਹੈ, ਪਝੱਤਰ ਪਰਸੈਂਟ ਤੋਂ ਉੱਤੇ ਰਕਬਾ ਪ੍ਰਭਾਵਿਤ ਹੋਇਆ ਪੂਰੇ ਪਿੰਡ ਦਾ, ਉਹਦੇ ਤੇ ਗੌਰ ਕੀਤੀ ਜਾਵੇ, ਉਹਦੇ ਤੇ ਵੱਖਰੀ ਇੱਕ ਕਮੇਟੀ ਬਣਾਈ ਜਾਵੇਗੀ। ਪੂਰਾ ਪਿੰਡ ਪਝੱਤਰ ਪਰਸੈਂਟ ਤੋਂ ਉੱਤੇ ਬਹੁਤ ਘੱਟ ਪਿੰਡ ਆ ਜਿਹੜੇ ਪ੍ਰਭਾਵਿਤ ਹੋ ਜਾਣਗੇ, ਬੇਸ਼ੱਕ ਉਹ ਧੁੱਸੀ ਬੰਨ੍ਹ ਦੇ ਨਾਲ ਵੀ ਹੋਣ, ਪਰ ਪਝੱਤਰ ਲਗਭਗ ਸਾਰੇ ਦਾ ਸਾਰਾ ਪਿੰਡ ਤਾਂ ਕੋਈ ਵੀ ਪ੍ਰਭਾਵਿਤ ਨਹੀਂ ਹੋਇਆ ਹੋਵੇਗਾ। ਕੋਈ ਜ਼ਮੀਨ ਉੱਚੀ ਹੋਵੇਗੀ, ਕੋਈ ਬਚ ਜਾਵੇਗੀ, ਕਿਸੇ ਦੇ ਪਾਣੀ ਦੀ ਮਾਰ ਘੱਟ ਹੋਵੇਗੀ, ਤਾਂ ਉਹਨਾਂ ਨੂੰ ਵੀ ਇੱਧਰਲੀ ਕੈਟਾਗਰੀ ਵਿੱਚ ਹੀ ਰੱਖ ਦਿੱਤਾ ਜਾਵੇਗਾ। ਤਾਂ ਬਹੁਤਿਆਂ ਕਿਸਾਨ ਆਗੂਆਂ ਨੇ ਸ਼ੰਕਾ ਜਤਾਈ ਹੈ, ਜਿਨ੍ਹਾਂ ਨਾਲ ਸਾਡੀ ਗੱਲ ਹੋਈ ਕਿਰਤੀ ਕਿਸਾਨ ਯੂਨੀਅਨ ਨਾਲ, ਉਗਰਾਹਾਂ ਨਾਲ, ਉਹਨਾਂ ਨੇ ਕਿਹਾ ਕਿ ਬਹੁਤੇ ਕਿਸਾਨਾਂ ਨੂੰ ਇਸੇ ਦਸ ਹਜ਼ਾਰ ਵਾਲੀ ਕੈਟਾਗਰੀ 'ਚ ਰੱਖਿਆ ਜਾਵੇਗਾ ਤੇ ਉਹ ਮੁਆਵਜ਼ਾ ਵੀ ਮਿਲਣਾ ਧਰਨੇ ਪ੍ਰਦਰਸ਼ਨ ਕਰਕੇ, ਜਾਂ ਜਿਵੇਂ ਪਿਛਲੇ ਤੇਈ ਵਾਲਾ ਮੁਆਵਜ਼ਾ ਨਹੀਂ ਮਿਲਿਆ, ਗੜਿਆਂ ਵਾਲਾ ਮੁਆਵਜ਼ਾ ਨਹੀਂ ਮਿਲਿਆ, ਤੇ ਉਸੇ ਤਰੀਕੇ ਦੇ ਨਾਲ ਕਿਤੇ ਇਹ ਵੀ ਨਾ ਹੋਵੇ ਕਿ ਸਾਨੂੰ ਇਹ ਵੀ ਨਾ ਮਿਲੇ। ਸੋ ਇਹ ਮਾਨ ਸਰਕਾਰ ਜਿਹੜੇ ਕੱਲ੍ਹ ਪ੍ਰਚਾਰ ਕਰ ਰਹੇ ਸੀ, ਮਾਨ ਸਾਹਿਬ ਖੁਦ ਕਹਿ ਰਹੇ ਸੀ ਕਿ ਪਰਸੈਂਟੇਜ ਵਾਈਜ਼ ਕੋਈ ਗੱਲ ਨਹੀਂ ਰੱਖੀ ਜਾਊਗੀ, ਜਿਹਦਾ ਕੋਈ ਘੱਟ ਪਰਸੈਂਟ ਹੋਇਆ, ਵੱਧ ਪਰਸੈਂਟ, ਜਿਹਦਾ ਘਰ ਦਾ ਨੁਕਸਾਨ ਹੋਗਾ ਸੌ ਪਰਸੈਂਟ ਹੀ ਗਿਣਿਆ ਜਾਊਗਾ। ਕੱਲ੍ਹ ਪਰਸੈਂਟੇਜ ਤੇ ਗੱਲ ਕਰ ਰਹੇ ਸੀ, ਅੱਜ ਪਰਸੈਂਟੇਜ ਤੋਂ ਪਾਸੇ ਹੋ ਗਏ, ਅੱਜ ਕਹਿੰਦੇ ਆ ਕਿ ਪਰਸੈਂਟੇਜ ਵਾਈਜ਼ ਮੁਆਵਜ਼ਾ ਦਿੱਤਾ ਜਾਵੇਗਾ। ਸੋ ਕਹਿਣੀ ਜੋ ਸਟੇਜ ਤੇ ਹੈ ਜਾਂ ਪ੍ਰੈਸ ਕਾਨਫਰੰਸ 'ਚ ਹੈ, ਉਹਦੇ ਤੇ ਨੋਟੀਫਿਕੇਸ਼ਨ ਦੀ ਕਥਨੀ ਦੇ ਵਿੱਚ ਬੜਾ ਫਰਕ ਨਿਕਲ ਕੇ ਆ ਰਿਹਾ। ਪੰਜਾਬ ਦੇ ਕਿਸਾਨਾਂ ਨੂੰ ਫਸਲ ਖਰਾਬ ਹੋਣ ਤੇ ਵੀਹ ਹਜ਼ਾਰ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇਗਾ। ਜਿਹੜੇ ਕਿਸਾਨਾਂ ਦੀ ਹੜ੍ਹਾਂ ਵਿੱਚ ਫਸਲ ਖਰਾਬ ਹੋਈ ਹੈ, ਭਗਵੰਤ ਸਿੰਘ ਮਾਨ ਕਹਿੰਦੇ ਕਿ ਉਹਨਾਂ ਨੂੰ ਵੀਹ ਹਜ਼ਾਰ ਰੁਪਏ ਮੁਆਵਜ਼ਾ ਦਿੱਤਾ ਜਾਵੇਗਾ ਪਰ ਏਕੜ ਦਾ। ਪਰ ਇਹ ਗੱਲ ਸਿਰਫ ਮੀਡੀਆ ਦੇ ਉੱਤੇ ਆਈ ਹੈ, ਇਹ ਗੱਲ ਸਿਰਫ ਮੁੱਖ ਮੰਤਰੀ ਨੇ ਬੋਲੀ ਹੈ ਤੇ ਆਮ ਆਦਮੀ ਪਾਰਟੀ ਨੇ ਵੱਡੇ ਵੱਡੇ ਪੋਸਟਰ ਬਣਾ ਕੇ ਸ਼ੇਅਰ ਕੀਤੀ ਹੈ। ਪਰ ਅਸਲ ਦੇ ਵਿੱਚ ਇਹਦੇ ਵਿੱਚ ਵੀ ਸਰਕਾਰ ਇਹ ਘੁੰਡੀ ਰੱਖ ਗਈ ਹੈ, ਕਿਉਂਕਿ ਮੁੱਖ ਮੰਤਰੀ ਦੇ ਬੋਲਣ ਦਾ ਕੋਈ ਮਤਲਬ ਨਹੀਂ ਹੁੰਦਾ ਜਿੰਨਾ ਚਿਰ ਨੋਟੀਫਿਕੇਸ਼ਨ ਦੇ ਵਿੱਚ ਉਹ ਗੱਲ ਨਾ ਆਵੇ। ਸਰਕਾਰ ਨੇ ਜਿਹੜਾ ਇਸ ਸੰਬੰਧੀ ਨੋਟੀਫਿਕੇਸ਼ਨ ਜਾਰੀ ਕੀਤਾ ਹੈ, ਉਹਦੇ ਵਿੱਚ ਇਹ ਘੁੰਡੀ ਰੱਖ ਗਈ ਹੈ ਕਿ ਜਿਨ੍ਹਾਂ ਕਿਸਾਨਾਂ ਦਾ ਛੱਬੀ ਪਰਸੈਂਟ ਤੋਂ ਲੈ ਕੇ ਪਝੱਤਰ ਪਰਸੈਂਟ ਤੱਕ ਨੁਕਸਾਨ ਹੋਵੇਗਾ, ਉਹਨਾਂ ਨੂੰ ਸਿਰਫ ਦਸ ਹਜ਼ਾਰ ਰੁਪਇਆ ਪ੍ਰਤੀ ਏਕੜ ਮਿਲੇਗਾ, ਦਸ ਹਜ਼ਾਰ ਰੁਪਇਆ ਪ੍ਰਤੀ ਏਕੜ ਮਿਲੇਗਾ। ਤੇ ਜਿਹਦਾ ਛਿਹੱਤਰ ਤੋਂ ਲੈ ਕੇ ਸੌ ਪਰਸੈਂਟ ਹੋਇਆ ਉਹਨੂੰ ਵੀਹ ਹਜ਼ਾਰ ਰੁਪਇਆ ਪ੍ਰਤੀ ਏਕੜ।
ਤਾਂ ਹੁਣ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਜਿਹੜੇ ਪ੍ਰਚਾਰ ਇਹ ਕੀਤਾ ਜਾ ਰਿਹਾ ਕਿ ਵੀਹ ਹਜ਼ਾਰ ਕਿੱਲਾ ਮਾਨ ਸਰਕਾਰ ਖੜ ਗਈ ਕਿਸਾਨਾਂ ਦੇ ਨਾਲ, ਮਾਨ ਸਰਕਾਰ ਨੇ ਕਰਤਾ ਐਲਾਨ, ਪਰ ਅਸਲ ਦੇ ਵਿੱਚ ਇੱਕ ਹੋਰ ਨਾਲ ਕੁੰਡੀ ਹੈ ਕਿ ਜਿਹਦਾ ਛਿਹੱਤਰ ਪਰਸੈਂਟ ਤੋਂ ਘੱਟ ਨੁਕਸਾਨ ਹੋਇਆ ਉਹਨੂੰ ਸਿਰਫ ਦਸ ਹਜ਼ਾਰ ਮਿਲਣਾ। ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਜਿਨ੍ਹਾਂ ਕਿਸਾਨਾਂ ਦੇ ਖੇਤਾਂ 'ਚ ਪਾਣੀ ਆਇਆ, ਠੀਕ ਹੈ, ਜਿਨ੍ਹਾਂ ਦੇ ਰੇਤਾ ਆਇਆ ਉਹਨਾਂ ਦੀ ਤਾਂ ਫਸਲ ਦੱਬੀ ਗਈ, ਪਰ ਜਿਨ੍ਹਾਂ ਦੇ ਕੇਵਲ ਪਾਣੀ ਆਇਆ, ਪਾਣੀ ਫਸਲ ਤੋਂ ਚਾਰ ਚਾਰ ਫੁੱਟ ਉੱਚਾ ਸੀ, ਜਦੋਂ ਸੁੱਕਿਆ ਸੁੱਕੇਗਾ, ਪਾਣੀ ਘਟ ਰਿਹਾ, ਤਾਂ ਉਹਨਾਂ ਦੀ ਫਸਲ ਜ਼ਰੂਰ ਬਾਹਰ ਆ ਰਹੀ ਹੈ। ਉਹ ਦੇਖਣ 'ਚ ਇਹ ਲੱਗੇਗਾ ਕਿ ਨੁਕਸਾਨ ਘੱਟ ਹੋਇਆ, ਪਰ ਝੋਨਾ ਬਿਲਕੁਲ ਥੋਥਾ ਹੋ ਜਾਵੇਗਾ, ਜਿਹੜੇ ਚੌਲ ਆ ਬਿਲਕੁਲ ਖਤਮ ਹੋ ਜਾਵੇਗਾ। ਪਰ ਉਹ ਜਦੋਂ ਲਿਸਟ 'ਚ ਪਵੇਗਾ, ਕੀ ਇਹ ਗੱਲ ਦਾ ਯਕੀਨ ਦਿਵਾਉਂਦੇ ਆ ਕਿ ਉਹ ਗਿਰਦਾਵਰੀ ਸਹੀ ਹੋਵੇਗੀ? ਪਰ ਬਹੁਤੇ ਲੋਕਾਂ ਦੀ ਗੱਲ ਇਹ ਹੈ ਕਿ ਸੋਸ਼ਲ ਮੀਡੀਆ ਤੇ ਵੀ ਗੱਲ ਇਹ ਚੱਲ ਰਹੀ ਹੈ, ਕੁਝ ਜਿਹੜੇ ਆ ਕਿਸਾਨ ਆਗੂ ਆ ਉਹ ਵੀ ਇਹ ਗੱਲ ਕਹਿ ਰਹੇ ਆ ਕਿ ਬਹੁਤੇ ਕਿਸਾਨਾਂ ਨੂੰ ਉਹ ਛਿਹੱਤਰ ਪਰਸੈਂਟ ਤੋਂ ਘੱਟ ਦੀ ਕੈਟਾਗਰੀ ਵਿੱਚ ਰੱਖਿਆ ਜਾਵੇਗਾ। ਪਚਾਨਵੇਂ ਪਰਸੈਂਟ ਕਿਸਾਨਾਂ ਨੂੰ ਕਿਸਾਨ ਆਗੂ ਕਹਿੰਦੇ ਕਿ ਛਿਹੱਤਰ ਪਰਸੈਂਟ ਤੋਂ ਘੱਟ ਦੀ ਕੈਟਾਗਰੀ ਦੇ ਵਿੱਚ ਰੱਖਿਆ ਜਾਵੇਗਾ, ਜਿਹਦੇ ਕਰਕੇ ਕਿਸਾਨਾਂ ਦਾ ਵੱਡਾ ਨੁਕਸਾਨ ਹੋਵੇਗਾ, ਕਿਉਂਕਿ ਵੀਹ ਹਜ਼ਾਰ ਰੁਪਏ ਵਾਲਾ ਮੁਆਵਜ਼ਾ ਸਿਰਫ ਛਿਹੱਤਰ ਤੋਂ ਲੈ ਕੇ ਸੌ ਪਰਸੈਂਟ ਵਾਲੇ ਕਿਸਾਨਾਂ ਨੂੰ ਮਿਲਣਾ, ਪਰ ਦਸ ਹਜ਼ਾਰ ਵਾਲਾ ਮੁਆਵਜ਼ਾ ਪੱਚੀ ਤੋਂ ਲੈ ਕੇ ਪਝੱਤਰ ਪਰਸੈਂਟ ਵਾਲਿਆਂ ਨੂੰ ਮਿਲਣਾ, ਜਿਹਦੇ ਕਾਰਨ ਬਹੁ ਗਿਣਤੀ ਦੇ ਵਿੱਚ ਜਿਹੜਾ ਝੋਨਾ, ਜਿਹੜੀ ਫਸਲ ਆ ਉਹ ਪਝੱਤਰ ਪਰਸੈਂਟ ਦੇ ਵਿੱਚ ਹੀ ਆ ਜਾਵੇਗੀ, ਜਿਹਦੇ ਕਰਕੇ ਕਿਸਾਨਾਂ ਨਾਲ ਜਿਹੜਾ ਗੱਲ ਕੀਤੀ ਹੈ ਸਰਕਾਰ ਨੇ ਉਹਦੇ ਵਿੱਚ ਧੋਖਾ ਹੁੰਦਾ ਜਾਪਦਾ, ਕਿਉਂਕਿ ਲੋਕਾਂ ਨੇ ਪਹਿਲਾਂ ਵੀ ਤੇਈ ਦੇ ਵਿੱਚ ਵੀ ਇਹ ਦੇਖਿਆ ਕਿ ਸਤਾਹਠ ਸੌ ਰੁਪਏ ਮੁਆਵਜ਼ਾ ਆਇਆ ਸੀ, ਬਾਕੀ ਕੁਝ ਵੀ ਨਹੀਂ ਆਇਆ। ਪਰ ਇਸ ਵਾਰ ਤਾਂ ਸਤਾਹਠ ਸੌ ਤੋਂ ਦਸ ਹਜ਼ਾਰ ਜ਼ਰੂਰ ਕਰ ਦਿੱਤਾ ਗਿਆ, ਪਰ ਦਸ ਹਜ਼ਾਰ ਪ੍ਰਚਾਰਿਆ ਵੀਹ ਹਜ਼ਾਰ ਜਾ ਰਿਹਾ। ਤੇ ਇੱਕ ਹੋਰ ਇੱਥੇ ਗੱਲ ਹੈ ਕਿ ਸਰਕਾਰ ਨੇ ਜਿਸ ਦਾ ਖੇਤ ਉਸ ਦੀ ਰੇਤ ਦੀ ਗੱਲ ਆਖੀ ਹੈ, ਤਾਂ ਉਹਦੇ ਉੱਤੇ ਵੀ ਜਿਹੜੇ ਆ ਅਧਿਕਾਰੀ ਬਿਠਾ ਦਿੱਤੇ ਹੈ ਕਿ ਨਿਗਾਹ ਰੱਖਣਗੇ ਕਿ ਕਈ ਕਿਸਾਨ ਉਸ ਤੋਂ ਜਿੰਨੀ ਉਹ ਮਾਪਦੰਡ ਦੇਣਗੇ ਉਸ ਤੋਂ ਡੂੰਘਾ ਤਾਂ ਨਹੀਂ ਪੱਟਦਾ। ਇਸ ਤਰੀਕੇ ਨਾਲ ਕਈ ਤਰੀਕਿਆਂ ਦੀਆਂ ਘੁੰਡੀਆਂ ਜ਼ਰੂਰ ਸਾਹਮਣੇ ਆ ਰਹੀਆਂ। ਪਸ਼ੂ ਧਨ ਨੂੰ ਲੈ ਕੇ ਵੀ ਸੈਂਤੀ ਹਜ਼ਾਰ ਪੰਜ ਸੌ ਰੁਪਇਆ ਮਾਨ ਸਰਕਾਰ ਨੇ ਆਖਿਆ ਕਿ ਸੈਂਤੀ ਹਜ਼ਾਰ ਪੰਜ ਸੌ ਰੁਪਇਆ ਦਿੱਤਾ ਜਾਊਗਾ ਇੱਕ ਮੱਝ ਗਾਂ ਦਾ, ਉਹ ਵੀ ਤਿੰਨ ਤੋਂ ਵੱਧ ਜਿਹੜੀਆਂ ਮੱਝਾਂ ਜਾਂ ਗਾਵਾਂ ਜੇਕਰ ਪ੍ਰਭਾਵਿਤ ਹੁੰਦੀਆਂ ਤਿੰਨ ਤੋਂ ਵੱਧ ਕਿਸੇ ਵਿਅਕਤੀ ਦੀਆਂ, ਤਾਂ ਉਹਨਾਂ ਨੂੰ ਨਹੀਂ ਦਿੱਤਾ ਜਾਵੇਗਾ। ਬੱਕਰੀ ਦਾ, ਕਿਉਂਕਿ ਬੱਕਰੀ ਤੇ ਮੁਰਗੀ ਲਈ ਮਾਨ ਸਰਕਾਰ ਮਸ਼ਹੂਰ ਹੈ, ਬੱਕਰੀ ਦਾ ਚਾਰ ਹਜ਼ਾਰ ਰੁਪਇਆ ਦਿੱਤਾ ਜਾਵੇਗਾ। ਤੇ ਉਸ ਤੋਂ ਅੱਗੇ ਬੱਕਰੀਆਂ ਤੀਹ ਤੋਂ ਜ਼ਿਆਦਾ ਤੀਹ ਤੋਂ ਜ਼ਿਆਦਾ ਬੱਕਰੀਆਂ ਦਾ ਮੁਆਵਜ਼ਾ ਨਹੀਂ ਮਿਲੇਗਾ ਤੇ ਤਿੰਨ ਤੋਂ ਜ਼ਿਆਦਾ ਮੱਝਾਂ ਗਾਵਾਂ ਦਾ ਮੁਆਵਜ਼ਾ ਨਹੀਂ ਮਿਲੇਗਾ। ਇਸ ਤਰੀਕੇ ਦੇ ਨਾਲ ਕਈ ਚੀਜ਼ਾਂ ਹੁਣ ਸਾਹਮਣੇ ਆ ਰਹੀਆਂ। ਪ੍ਰਚਾਰਿਆ ਮੁਆਵਜ਼ੇ ਨੂੰ ਲੈ ਕੇ ਕਿਸਾਨਾਂ ਦੀ ਖੇਤੀ ਦੀ ਜੋ ਫਸਲ ਖਰਾਬ ਹੋਈ ਉਹਦੇ ਮੁਆਵਜ਼ੇ ਨੂੰ ਲੈ ਕੇ ਇਹ ਜਾ ਰਿਹਾ ਕਿ ਵੀਹ ਹਜ਼ਾਰ, ਆਮ ਆਦਮੀ ਪਾਰਟੀ ਦੀ ਜਿਹੜਾ ਨੈਸ਼ਨਲ ਪੇਜ ਆ ਉਹਦੇ ਤੇ ਵੀ ਵੀਹ ਹਜ਼ਾਰ ਮੁਆਵਜ਼ੇ ਦਾ ਪੋਸਟਰ ਪਾਇਆ ਜਾ ਰਿਹਾ, ਤਾਂ ਕਿ ਦੂਜੇ ਸੂਬਿਆਂ ਦੇ ਕਿਸਾਨਾਂ ਨੂੰ ਇਹ ਲੱਗੇ ਕਿ ਮਾਨ ਸਰਕਾਰ ਨੇ ਸਾਰਿਆਂ ਨੂੰ ਵੀਹ ਵੀਹ ਹਜ਼ਾਰ ਦਿੱਤਾ। ਪਰ ਅਸਲ ਦੇ ਵਿੱਚ ਇੱਕ ਦਸ ਹਜ਼ਾਰ ਵਾਲਾ ਕਲੌਜ਼ ਵੀ ਹੈ ਜਿਹੜਾ ਕਿ ਤੁਹਾਡੀ ਸਕਰੀਨ ਦੇ ਉੱਤੇ ਹੈ ਕਿ ਦਸ ਹਜ਼ਾਰ ਰੁਪਇਆ ਛਿਹੱਤਰ ਪਰਸੈਂਟ ਤੱਕ ਜਿਹਦਾ ਨੁਕਸਾਨ ਹੋਇਆ ਉਹਨੂੰ ਦਿੱਤਾ ਜਾਵੇਗਾ। ਤੇ ਇੱਕ ਹੋਰ ਹੈ ਕਿ ਇੱਕ ਇੱਕ ਕਾਲਮ ਇਹਦੇ ਵਿੱਚ ਹੀ ਹੋਰ ਹੈ ਚਾਰ ਨੰਬਰ ਦੇ ਉੱਤੇ, ਜਿਹਦੇ 'ਚ ਇਹ ਲਿਖਿਆ ਗਿਆ ਹੈ ਕਿ ਜਿਹੜੇ ਪਿੰਡ ਦਾ, ਜਿਹੜੇ ਤੁਸੀਂ ਦੇ ਨੇੜੇ ਹੈ, ਪਝੱਤਰ ਪਰਸੈਂਟ ਤੋਂ ਉੱਤੇ ਰਕਬਾ ਪ੍ਰਭਾਵਿਤ ਹੋਇਆ ਪੂਰੇ ਪਿੰਡ ਦਾ, ਉਹਦੇ ਤੇ ਗੌਰ ਕੀਤੀ ਜਾਵੇ, ਉਹਦੇ ਤੇ ਵੱਖਰੀ ਇੱਕ ਕਮੇਟੀ ਬਣਾਈ ਜਾਵੇਗੀ।
ਪੂਰਾ ਪਿੰਡ ਪਚੱਤਰ ਪਰਸੈਂਟ ਤੋਂ ਉੱਤੇ ਬਹੁਤ ਘੱਟ ਪਿੰਡ ਆ ਜਿਹੜੇ ਪ੍ਰਭਾਵਿਤ ਹੋ ਜਾਣਗੇ, ਬੇਸ਼ੱਕ ਉਹ ਧੁੱਸੀ ਬੰਨ੍ਹ ਦੇ ਨਾਲ ਵੀ ਹੋਣ, ਪਰ ਪਚੱਤਰ ਲਗਭਗ ਸਾਰੇ ਦਾ ਸਾਰਾ ਪਿੰਡ ਤਾਂ ਕੋਈ ਵੀ ਪ੍ਰਭਾਵਿਤ ਨਹੀਂ ਹੋਇਆ ਹੋਵੇਗਾ। ਕੋਈ ਜ਼ਮੀਨ ਉੱਚੀ ਹੋਵੇਗੀ, ਕੋਈ ਬਚ ਜਾਵੇਗੀ, ਕਿਸੇ 'ਤੇ ਪਾਣੀ ਦੀ ਮਾਰ ਘੱਟ ਹੋਵੇਗੀ, ਤਾਂ ਉਹਨਾਂ ਨੂੰ ਵੀ ਇੱਧਰਲੀ ਕੈਟਾਗਰੀ ਵਿੱਚ ਹੀ ਰੱਖ ਦਿੱਤਾ ਜਾਵੇਗਾ। ਤਾਂ ਬਹੁਤਿਆਂ ਕਿਸਾਨ ਆਗੂਆਂ ਨੇ ਸ਼ੰਕਾ ਜਤਾਈ ਹੈ, ਜਿਨ੍ਹਾਂ ਨਾਲ ਸਾਡੀ ਗੱਲ ਹੋਈ ਕਿਰਤੀ ਕਿਸਾਨ ਯੂਨੀਅਨ ਨਾਲ, ਉਗਰਾਹਾਂ ਨਾਲ, ਉਹਨਾਂ ਨੇ ਕਿਹਾ ਕਿ ਬਹੁਤੇ ਕਿਸਾਨਾਂ ਨੂੰ ਇਸੇ ਦਸ ਹਜ਼ਾਰ ਵਾਲੀ ਕੈਟਾਗਰੀ 'ਚ ਰੱਖਿਆ ਜਾਵੇਗਾ ਤੇ ਉਹ ਮੁਆਵਜ਼ਾ ਵੀ ਮਿਲਣਾ ਧਰਨੇ ਪ੍ਰਦਰਸ਼ਨ ਕਰਕੇ, ਜਾਂ ਜਿਵੇਂ ਪਿਛਲੇ ਤੇਈ ਵਾਲਾ ਮੁਆਵਜ਼ਾ ਨਹੀਂ ਮਿਲਿਆ, ਗੜਿਆਂ ਵਾਲਾ ਮੁਆਵਜ਼ਾ ਨਹੀਂ ਮਿਲਿਆ, ਤੇ ਉਸੇ ਤਰੀਕੇ ਦੇ ਨਾਲ ਕਿਤੇ ਇਹ ਵੀ ਨਾ ਹੋਵੇ ਕਿ ਸਾਨੂੰ ਇਹ ਵੀ ਨਾ ਮਿਲੇ। ਸੋ ਇਹ ਮਾਨ ਸਰਕਾਰ ਜਿਹੜੇ ਕੱਲ੍ਹ ਪ੍ਰਚਾਰ ਕਰ ਰਹੇ ਸੀ, ਮਾਨ ਸਾਹਿਬ ਖੁਦ ਕਹਿ ਰਹੇ ਸੀ ਕਿ ਪਰਸੈਂਟੇਜ ਵਾਈਜ਼ ਕੋਈ ਗੱਲ ਨਹੀਂ ਰੱਖੀ ਜਾਊਗੀ, ਜਿਹਦਾ ਕੋਈ ਘੱਟ ਪਰਸੈਂਟ ਹੋਇਆ, ਵੱਧ ਪਰਸੈਂਟ, ਜਿਹਦਾ ਘਰ ਦਾ ਨੁਕਸਾਨ ਹੋਗਾ, ਸੌ ਪਰਸੈਂਟ ਹੀ ਗਿਣਿਆ ਜਾਊਗਾ। ਕੱਲ੍ਹ ਪਰਸੈਂਟੇਜ ਤੇ ਗੱਲ ਕਰ ਰਹੇ ਸੀ, ਅੱਜ ਪਰਸੈਂਟੇਜ ਤੋਂ ਪਾਸੇ ਹੋ ਗਏ, ਅੱਜ ਕਹਿੰਦੇ ਆ ਕਿ ਪਰਸੈਂਟੇਜ ਵਾਈਜ਼ ਮੁਆਵਜ਼ਾ ਦਿੱਤਾ ਜਾਵੇਗਾ। ਸੋ ਕਹਿਣੀ ਜੋ ਸਟੇਜ ਤੇ ਹੈ ਜਾਂ ਪ੍ਰੈਸ ਕਾਨਫਰੰਸ 'ਚ ਹੈ, ਉਹਦੇ ਤੇ ਨੋਟੀਫਿਕੇਸ਼ਨ ਦੀ ਕਥਨੀ ਦੇ ਵਿੱਚ ਬੜਾ ਫਰਕ ਨਿਕਲ ਕੇ ਆ ਰਿਹਾ।